ਇੱਕ ਵਾਰ ਫਿਰ ਤੋਂ ਮੌਸਮ ਨੇ ਕਰਵਟ ਲਈ, ਜਿਸ ਕਾਰਨ ਗਰਮੀ ਨੇ ਆਪਣਾ ਜ਼ੋਰ ਦਿਖਾਉਣਾ ਸ਼ੁਰੂ ਕਰ ਦਿੱਤਾ, ਜਿਸ ਦੇ ਚੱਲਦਿਆਂ ਤਰਨਤਾਰਨ ਵਿਖੇ ਦੁਕਾਨਦਾਰਾਂ ਨਾਲ ਸਾਡੀ Fastway ਨਿਊਜ਼ ਟੀਮ ਨੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇੱਕ ਦੋ ਦਿਨ ਤੋਂ ਗਰਮੀ ਫਿਰ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਜੋ ਪਿਛਲੇ ਦਿਨੀ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਤਣਾਅ ਚੱਲ ਰਿਹਾ ਸੀ, ਉਸ ਕਰਕੇ ਵੀ ਬਾਜ਼ਾਰਾਂ ਵਿੱਚ ਲੋਕਾਂ ਦੀ ਆਵਾਜਾਈ ਘੱਟ ਸੀ ਅਤੇ ਲੋਕਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਮੀਦ ਹੈ ਕਿ ਸਭ ਕੁਝ ਪਹਿਲਾਂ ਵਾਂਗ ਠੀਕ ਹੋਵੇਗਾ ਅਤੇ ਫਿਰ ਲੋਕ ਪਹਿਲਾਂ ਵਾਂਗ ਬਾਜ਼ਾਰਾਂ ਵਿੱਚ ਆਉਣ ਜਾਣ ਲੱਗਣਗੇ।
ਕੋਈ ਦੋ ਤਿੰਨ ਦਿਨ ਤੋਂ ਗਰਮੀ ਕਾਫੀ ਪੈ ਰਹੀ ਹੈ। ਉਸ ਤੋਂ ਪਹਿਲਾਂ ਜੰਗ ਦੇ ਮਾਹੌਲ ਕਰਕੇ ਵੀ ਅ, ਸ਼ਹਿਰ 'ਚ ਆਵਾਜਾਈ ਬਹੁਤ ਘੱਟ ਸੀ, ਬਾਜ਼ਾਰ 'ਚ ਲੋਕੀ ਘੱਟ ਨਿਕਲਦੇ ਸੀ ਜੰਗ ਜੁੰਗ ਹੋਣ ਕਰਕੇ, ਤੇ ਆ ਦੋ ਤਿੰਨ ਦਿਨ ਤੋਂ ਗਰਮੀ ਜ਼ਿਆਦਾ ਪੈਣ ਕਰਕੇ ਲੋਕਾਂ ਦੀ ਆਵਾਜਾਈ ਬਾਜ਼ਾਰ 'ਚ ਬਹੁਤ ਘੱਟ ਹੈਗੀ ਹੈ। ਲੋਕਾਂ ਦੀ ਆਵਾਜਾਈ ਘੱਟ ਹੋਣ ਨਾਲ, ਜੰਗ ਦੇ ਮਾਹੌਲ ਨਾਲ ਪਹਿਲੋਂ ਲੋਕਾਂ ਦੇ ਕਾਰੋਬਾਰ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ ਇਸ ਗੱਲ ਦਾ।
ਭਾਈ, ਥੋੜੀ ਨਾ ਗਰਮੀ ਵੱਧ ਗਈ ਆ, ਗਰਮੀ ਕਰਕੇ ਆਵਾਜਾਈ ਥੋੜੀ ਘਟੀ ਆ ਤੇ ਕੁਛ ਮਾਹੌਲ ਤਣਾਅ ਵਾਲਾ ਜ਼ਿਆਦਾ ਬਣ ਗਿਆ ਸੀ, ਝਗੜੇ ਵਾਲਾ, ਤੇ ਉਹਦੇ ਕਰਕੇ ਵੀ ਆਵਾਜਾਈ ਥੋੜੀ ਠੱਪ ਹੋਈ ਆ। ਲੋਕੀ ਪਿੰਡਾਂ 'ਚੋਂ ਇੱਧਰ ਉੱਧਰ ਹੋ ਗਏ ਆ, ਉਹਦੇ ਕਰਕੇ ਥੋੜਾ ਬਹੁਤ ਪ੍ਰਭਾਵ ਕੰਮ ਤੇ ਪੈ ਰਿਹਾ ਵਾ। ਥੋੜਾ ਮੰਦਾ ਚੱਲ ਰਿਹਾ ਜ਼ਿਆਦਾਤਰ, ਬਹੁਤ ਮੰਦਾ ਬਾਜ਼ਾਰ ਚੱਲ ਰਿਹਾ, ਆਵਾਜਾਈ ਕਾਫੀ ਘਟ ਗਈ ਹੋਈ ਆ। ਕੁਝ ਗਰਮੀ ਆ, ਕੁਝ ਲੋਕ ਨਿਕਲਦੇ ਨਹੀਂ ਡਰਦੇ, ਪਿੰਡਾਂ ਵਾਲੇ ਵੀ ਇੱਧਰ ਉੱਧਰ ਹੋ ਗਏ ਆ। ਤੇ ਹੁਣ ਟਾਈਮ ਲੱਗੂਗਾ ਥੋੜਾ ਜਿਹਾ, ਪਟਰੀ ਤੇ ਉਹਨਾਂ ਦਾ ਟਾਈਮ ਤੇ ਲੱਗਦਾ ਹੀ ਹਰ ਇੱਕ ਚੀਜ਼।
ਇੰਨੀ ਗਰਮੀ ਵੱਧ ਗਈ ਆ, ਗਰਮੀ ਦੇ ਹਾਲਾਤ ਇਹ ਆ ਕਿ ਮੇਰਾ ਖਿਆਲ ਅੱਜ ਵੀ ਜ਼ਿਆਦਾ ਨਹੀਂ ਤੇ ਚਾ ਪੰਤਾਲੀ ਤਰਤਾਲੀ ਡਿਗਰੀ ਹੋਏਗੀ ਤੇ ਲੋਕੀ ਗਰਮੀ ਦੇ ਬਾਹਰ ਨਿਕਲਦੇ ਨਹੀਂ ਪਏ, ਵਪਾਰ ਘਟਿਆ ਪਿਆ। ਕੋਈ ਕਸਟਮਰ ਆਊਗਾ ਤੇ ਅਸੀਂ ਲੋਕ ਪੈਸੇ ਵਟਾਂਗੇ, ਅਸੀਂ ਪੈਸੇ ਵਟਾਂਗੇ, ਅਸੀਂ ਆਪਣੀ ਦੁਕਾਨ ਦੇ ਮੁਲਾਜ਼ਮ ਆ, ਇਹਨਾਂ ਨੂੰ ਰੋਟੀ ਪਾਣੀ ਦੇਣ ਜੋਗੇ ਹੋਵਾਂਗੇ। ਹਾਲਾਤ ਇਹ ਵੇ ਕਿ ਗਰਮੀ ਇੰਨੀ ਹੈ, ਗਾਹਕ ਕਸਟਮਰ ਆਉਂਦਾ ਹੀ ਨਹੀਂ। ਪਲੱਸ ਜੋ ਆ ਪੁਲਵਾਮਾ ਵਾਲਾ ਹਾਲਾਤ ਦੇ ਪਾਕਿਸਤਾਨ ਨੇ ਅਟੈਕ ਕੀਤਾ, ਉਹਦਾ ਵੀ ਹਾਲਾਤ ਹਾਲੇ ਤੱਕ ਕੋਈ ਸੁਧਰੇ ਨਹੀਂ ਕਿ ਲੋਕ ਅੱਜ ਵੀ ਸਹਿਮੇ ਆ। ਪਰ ਮੈਂ ਸਮਝਦਾ ਚਲੋ ਇਹ ਟਰੰਪ 'ਚ ਅਮਰੀਕਾ ਦੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਵੇਂ ਹੀ ਸਮਝੌਤਾ ਕਰਾਤਾ ਰਲ ਮਿਲ ਕੇ ਦੇਸ਼ ਦੇ ਹਿੱਤ ਲਈ, ਪੰਜਾਬ ਲਈ ਬਹੁਤ ਵਧੀਆ।
ਯਕਦਮ ਗਰਮੀ ਵਧਣ ਦੇ ਨਾਲ ਇੱਕ ਵਾਰ ਫਿਰ ਤੋਂ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਸਨਾਟਾ ਛਾਇਆ ਹੋਇਆ ਨਜ਼ਰ ਆ ਰਿਹਾ ਹੈ। ਇਸ ਬਾਰੇ ਜਦੋਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਿੱਥੇ ਇੱਕ ਇੱਕਦਮ ਹੀ ਇੱਕ ਦੋ ਦਿਨ ਤੋਂ ਗਰਮੀ ਫਿਰ ਵੱਧ ਚੁੱਕੀ ਹੈ ਅਤੇ ਜੋ ਪਿਛਲੇ ਦਿਨੀ ਪਾਕ ਅਤੇ ਹਿੰਦੁਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ ਸੀ, ਉਸ ਕਰਕੇ ਵੀ ਬਾਜ਼ਾਰਾਂ ਦੇ ਵਿੱਚ ਗਾਹਕ ਘੱਟ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਮਾਹੌਲ ਸਹੀ ਹੁੰਦਾ ਨਜ਼ਰ ਆਵੇਗਾ। ਤਰਨ ਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।